ਜਾਨਵਰਾਂ ਨੂੰ ਪਿਆਰ ਕਰਨ ਵਾਲੇ ਤਾਂ ਲੋਕ ਦੇਖੇ ਸੀ, ਲੇਕਿਨ ਇਹ ਇਹੋ ਜਿਹਾ ਬੰਦਾ ਜਿਹਨੇ ਸਾਰੇ ਜਾਨਵਰਾਂ ਨੂੰ ਹੀ ਪਿਆਰ ਕਰਨ ਦਾ ਸ਼ੌਂਕ ਪਾਲਿਆ ਵਿਆ। ਹਾਲਾਂਕਿ ਇਹ ਪਤਾ ਲੱਗਾ ਕਿ ਇਹਦੇ ਕੋਲੋਂ ਦੁਨੀਆ ਤੇ ਕਿਹੜਾ ਪ੍ਰਜਾਤੀ ਦਾ ਸੱਪ ਆ ਜਿਹੜਾ ਇਹਦੇ ਕੋਲੇ ਘਰ ਦੇ ਵਿੱਚ ਨਹੀਂ ਰੱਖਿਆ ਵਿਆ। ਮਗਰਮੱਛ ਤੋਂ ਲੈ ਕੇ, ਗੈਂਡਿਆਂ ਤੋਂ ਲੈ ਕੇ, ਹਾਥੀਆਂ ਤੋਂ ਲੈ ਕੇ, ਉਹ ਕਿਹੜਾ ਜੰਗਲੀ ਜਾਨਵਰ ਆ ਜਿਹੜਾ ਇਸ ਬੰਦੇ ਦੇ ਘਰੇ ਮੌਜੂਦ ਨਹੀਂ ਹੋਊਗਾ? ਸੱਪ ਦੀ ਤਾਂ ਤੁਸੀਂ ਗਿਣਤੀ ਛੱਡ ਦਿਓ, ਉਨੇ ਆਪਾਂ ਨੂੰ ਨੈੱਟ ਤੇ ਸਰਚ ਮਾਰੇ ਤੇ ਨਹੀਂ ਮਿਲਣੇ ਜਿੰਨੇ ਇਸ ਬੰਦੇ ਦੇ ਘਰੇ ਸਾਂਭੇ ਮਿਲਣਗੇ। ਇਹ ਇੰਨਾ ਕੁ ਪਿਆਰ ਕਰਦਾ, ਇੰਨਾ ਕੁ ਲਗਾਵ ਹੈ ਇਹਨੂੰ ਜਾਨਵਰਾਂ ਦੇ ਨਾਲ। ਇਹ ਅਸਲੀ ਜ਼ਿੰਦਗੀ ਦਾ ਰੀਅਲ ਟਾਰਜ਼ਨ ਇਹਨੂੰ ਬੰਦੇ ਨੂੰ ਆਪਾਂ ਕਹਿ ਸਕਦੇ ਹਾਂ। ਆਹ ਦੇਖੋ, ਇਹਦੇ ਘਰੇ ਮਗਰਮੱਛ ਵੀ ਰੱਖੇ ਹੋਏ ਨੇ। ਇਸ ਨੇ ਆਪਦੇ ਘਰੇ ਜਿਹੜੇ ਟੈਂਪਰੇਚਰ ਤੇ ਜਿਸ ਹਿਸਾਬ ਨਾਲ ਕੋਈ ਜਾਨਵਰ ਰਹਿ ਰਿਹਾ, ਉਸ ਹਿਸਾਬ ਨਾਲ ਜਗ੍ਹਾ ਬਣਾ ਕੇ ਹਰੇਕ ਜਾਨਵਰ ਆਪਦੇ ਘਰੇ ਰੱਖਿਆ ਜਾਂ ਰੈਸਕਿਊ ਕੀਤਾ ਕਹਿ ਲਓ, ਕੁਝ ਵੀ ਕਹਿ ਸਕਦੇ ਹੋ। ਇਹਨੂੰ ਪਿਆਰ ਹੀ ਇੰਨਾ, ਇਹ ਬੰਦਿਸ਼ ਦੇ ਵਿੱਚ ਨਹੀਂ ਜਾਨਵਰ ਨੂੰ ਰੱਖਦਾ, ਹਾਲਾਂਕਿ ਦਿਲੋਂ ਪਿਆਰ ਕਰਦਾ। ਦੇਖੋ, ਨਾਲ ਵੀ ਵੱਡੇ ਵੱਡੇ ਅਜਗਰ ਐਨਾਕੋਂਡੇ ਇਹਦੇ ਬੈੱਡ ਦੇ ਉੱਤੇ ਨਾਲ ਸੌਂ ਜਾਂਦੇ ਨੇ ਤੇ ਇਹ ਬੰਦਾ ਪਰਵਾਹ ਪਰਵਾਹ ਤਾਂ ਹੀ ਕਰੇ ਅਗਰ ਇਹ ਡਰੇ ਨਾ। ਇਹ ਬੰਦਾ ਇਸੇ ਲਈ ਨਹੀਂ ਡਰਦਾ। ਪਤਾ ਲੱਗਾ ਕਿ ਇਹ ਜਾਨਵਰ ਮਨੁੱਖਾਂ ਨਾਲੋਂ ਵੱਧ ਜਾਨਵਰਾਂ ਨੂੰ ਪਿਆਰ ਕਰਦਾ। ਹਾਲਾਂਕਿ ਮਨੁੱਖ ਨੂੰ ਦੇਖ ਕੇ ਮੱਥੇ ਤੇ ਔੜੀ ਵੱਟ ਪਾ ਲੂਗਾ, ਲੇਕਿਨ ਜਾਨਵਰ ਨੂੰ, ਸੱਪ ਨੂੰ ਦੇਖ ਕੇ ਖਾਸ ਕਰਕੇ ਮੱਥੇ ਤੇ ਔੜੀ ਨਹੀਂ ਪਾਉਂਦਾ। ਤੁਸੀਂ ਦੇਖੋ, ਇਹਦੇ ਲਈ ਸੱਪ ਨਾਲ ਖੇਡਣਾ, ਸੱਪ ਦੇ ਨਾਲ ਗੱਲਾਂ ਕਰਨੀਆਂ ਇੱਕ ਆਮ ਜਿਹੀ ਗੱਲ ਆ। ਦੇਖੋ, ਜਿਵੇਂ ਇਹ ਜਿਵੇਂ ਜੋਗੀ ਬੀਨ ਤੇ ਸੱਪ ਨੂੰ ਨਚਾ ਲੈਂਦਾ, ਉਵੇਂ ਇਹ ਆਪਦੇ ਇਸ਼ਾਰਿਆਂ ਨਾਲ ਜਾਂ ਆਪਦੇ ਪਿਆਰ ਮੁਹੱਬਤ ਦੇ ਨਾਲ ਜਾਨਵਰ ਨੂੰ ਮੋਹ ਲੈਂਦਾ। ਜੈਬਰੇ ਆਹ ਦੇਖੋ ਤੁਸੀਂ, ਆਪਦੇ ਦੇ ਘਰ ਦੇ ਗਾਰਡਨ ਦੇ ਵਿੱਚ ਜੈਬਰੇ ਨੇ, ਜੈਬਰੇ ਰੱਖੇ ਨੇ, ਘੋੜੇ ਨੇ, ਗਧੇ ਨੇ। ਜਾਨਵਰ ਤਾਂ ਕੋਈ ਹੈ ਹੀ ਨਹੀਂ ਇਹ ਜਿਹਾ। ਜੰਗਲੀ ਜਾਨਵਰਾਂ ਤੋਂ ਛੁੱਟ ਹੋਰ ਜਾਨਵਰ ਜਿਹੜੇ ਆਮ ਨੇ, ਉਹ ਵੀ ਇਹੋ ਜਿਹੇ ਜਾਨਵਰ ਕੋਈ ਨਹੀਂ, ਘੋੜੇ ਜਾਂ ਗਧੇ, ਬੱਕਰੀ, ਇੱਥੋਂ ਤੱਕ ਕਿ ਬੱਕਰੀਆਂ ਵੀ ਇਹਦੇ ਫਾਰਮ ਤੇ ਰੱਖੀਆਂ ਨੇ। ਜੇ ਤੁਸੀਂ ਇਹਦੇ ਬਾਰੇ ਸਾਰਾ ਜਾ ਕੇ ਨੈੱਟ ਤੇ ਦੇਖੋਗੇ। ਅੱਗੇ ਤੁਸੀਂ ਦੇਖਿਓ, ਆਹ ਤਾਂ ਮੈਨੂੰ ਪ੍ਰਜਾਤੀ ਦਾ ਸੱਪ ਹੀ ਨਹੀਂ ਪਤਾ ਕਿਹੜਾ ਜਿਹਦੇ ਨਾਲ ਇਹ ਖੇਡ ਰਿਹਾ, ਕਹਿ ਲਈਏ ਖੇਡ ਹੀ ਰਿਹਾ। ਆਹ ਦੇਖੋ, ਸੱਪ ਨੇ ਇਹਦੇ ਦੰਦੀ ਵੱਢ ਲਈ। ਹਾਂ, ਹੋ ਸਕਦਾ ਇਹਨੇ ਸੱਪ ਦੀ ਜ਼ਹਿਰ ਕੱਢ ਲਈ ਹੋਵੇ, ਲੇਕਿਨ ਸੱਪ ਦੀ ਜ਼ਹਿਰ ਕਢਾਉਣ ਤੋਂ ਬਾਅਦ ਵੀ ਆਪਾਂ ਨੂੰ ਤਾਂ ਮੋਢੇ ਤੇ ਰਖਾਉਂਦਿਆਂ ਨੂੰ ਡਰ ਲੱਗਦਾ, ਰੀਲਾਂ ਫੋਟੋਆਂ ਖਿੱਚਦਿਆਂ ਨੂੰ ਡਰ ਲੱਗਦਾ, ਇਹਨੇ ਤਾਂ ਫੇਰ ਵੀ ਦੰਦੀ ਵਢਾ ਲਈ। ਮੈਂ ਹੈਰਾਨ ਆ ਯਾਰ ਇਸ ਬੰਦੇ ਤੇ, ਇੰਨਾ ਲਗਾਵ ਕਿਸੇ ਜਾਨਵਰਾਂ ਨਾਲ ਕਿਵੇਂ ਹੋ ਸਕਦਾ? ਇਹ ਗਲਤੀ ਦੇ ਨਾਲ ਇੱਕ ਇਨਸਾਨਾਂ ਦੀ ਕਹਿ ਲਈਏ ਜੂਨੀ ਦੇ ਵਿੱਚ ਪੈਦਾ ਹੋ ਗਿਆ, ਲੇਕਿਨ ਮੈਨੂੰ ਲੱਗਦਾ ਇਹ ਆਪ ਵੀ ਇੱਕ ਜਾਨਵਰ ਹੀ ਆ। ਇੱਕ ਜਾਨਵਰ ਹੀ ਜਾਨਵਰ ਨੂੰ ਇੰਨੇ ਮੋਹ ਨਾਲ ਪਿਆਰ ਕਰ ਸਕਦਾ, ਲੇਕਿਨ ਇਹ ਜਾਨਵਰ ਵੀ ਨਹੀਂ, ਇਹ ਰੱਬ ਵੱਲੋਂ ਕਿਸੇ ਨੂੰ ਕਹਿ ਦਈਏ ਬਖਸ਼ੀ ਦਾਤ ਹੀ ਹੈ, ਜਿਵੇਂ ਇਸ ਬਾਈ ਨੂੰ ਬਖਸ਼ੀ ਵੀ ਹੈ। ਜਿਸ ਹਿਸਾਬ ਨਾਲ ਇਹ ਹਰੇਕ ਤਰ੍ਹਾਂ ਦੇ ਜਾਨਵਰ ਨੂੰ ਪਿਆਰ ਕਰ ਲੈਂਦਾ, ਕਹਿ ਲਈਏ ਆਪਦੇ ਵੱਸ 'ਚ ਵੀ ਕਰ ਲੈਂਦਾ। ਜਿਵੇਂ ਹਾਥੀ ਦਾ ਸੀਨ ਦੇਖ ਕੇ ਆਏ ਹੋ ਤੁਸੀਂ, crocodile, ਮਗਰਮੱਛਾਂ ਦਾ ਦੇਖ ਕੇ ਆਏ ਹੋ, ਜੈਬਰਿਆਂ ਦਾ ਜਾਂ ਹੋਰ ਪਤਾ ਹੀ ਨਹੀਂ ਕਿੰਨੇ ਕੁ ਜਾਨਵਰ ਆ ਜੋ ਇਹਦੇ ਕੋਲ ਰੱਖੇ ਹੋਏ ਨੇ ਬਾਈ ਕੋਲੇ। ਹੋਰ ਜੇ ਸਾਰੀਆਂ ਇਹਦੀਆਂ ਵੀਡੀਓ ਲਾਉਂਦੇ ਗੱਲਬਾਤ ਕਰਦੇ ਵੀਡੀਓ ਬਹੁਤ ਲੰਬੀ ਹੋ ਜਾਣੀ ਸੀ। ਅੱਜ ਦੀ ਵੀਡੀਓ ਕਿਵੇਂ ਲੱਗੀ ਦੱਸਿਓ। ਆਪਣੇ ਪੇਜ ਨੂੰ Pendu Junction ਨੂੰ YouTube, Facebook, Instagram ਤੇ ਫੋਲੋ ਕਰ ਜਿਓ। ਧੰਨਵਾਦ।